DIG Bhullar ਕੇਸ ਦੇ ਨਾਲ ਸੰਬੰਧਿਤ ਅਹਿਮ ਜਾਣਕਾਰੀ ਹੋਰ ਸਾਹਮਣੇ ਆਈ ਹੈ, ਜੋ ਕਿ ਤੁਹਾਡੇ ਨਾਲ ਇੱਕ ਇੱਕ ਕਰਕੇ ਸਾਂਝੀ ਕਰਾਂਗੇ। ਇਹ ਵੀ ਦੱਸਾਂਗੇ ਕਿ ਕੈਸ਼ ਕਿਹੜੀ-ਕਿਹੜੀ ਥਾਂ ਲੁਕੋ ਰੱਖਿਆ ਸੀ ਡੀਆਈਜੀ ਹਰਚਰਨ ਸਿੰਘ ਭੁੱਲਰ ਨੇ ਆਪਣੇ ਘਰ, ਜਿਹੜਾ ਚੰਡੀਗੜ੍ਹ ਸਥਿਤ ਘਰ ਸੀ, ਜਿੱਥੇ ਸੀਬੀਆਈ ਦੀ ਰੇਡ ਹੁੰਦੀ ਹੈ, ਛਾਪੇਮਾਰੀ ਹੁੰਦੀ ਹੈ ਤੇ ਅਚਾਨਕ ਗਿਰਫਤ ਵਿੱਚ ਲਿਆ ਜਾਂਦਾ ਹੈ। ਹਾਲਾਂਕਿ ਕੱਲ ਬੀਤੇ ਦਿਨ ਮੈਡੀਕਲ ਕਰਵਾ ਕੇ ਦੋਵਾਂ ਮੁਲਜ਼ਮਾਂ ਨੂੰ, ਜਿਸ ਦੇ ਵਿੱਚ ਜਿਹੜਾ ਉਸ ਦਾ ਵਿਚੋਲਾ ਸੀ Kirshanu ਤੇ ਐਚ ਐਸ ਭੁੱਲਰ, ਦੋਨਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਪਰ ਇਸ ਤੋਂ ਪਹਿਲਾਂ ਸੀਬੀਆਈ ਨੇ ਜਿਹੜਾ ਵੀਹ ਬਾਈ ਘੰਟੇ ਖੰਗਾਲਿਆ ਘਰ ਨੂੰ, ਤਾਂ ਜਿਹੜਾ ਗੋਲਡ ਮਿਲਿਆ, ਗਹਿਣਾ ਗੱਟਾ ਮਿਲਿਆ ਤੇ ਕੈਸ਼ ਮਿਲਿਆ ਕਿੱਥੋਂ ਕਿੱਥੋਂ। ਔਰ ਇਹ ਵੀ ਪਤਾ ਲੱਗਿਆ ਕਿ ਜਦੋਂ ਨੋਟ ਗਿਣਨ ਵਾਲੀਆਂ ਮਸ਼ੀਨਾਂ ਤਿੰਨ ਮੰਗਵਾਈਆਂ ਗਈਆਂ, ਤਾਂ ਨੋਟ ਗਿਣਨ ਦੇ ਲਈ ਜਦੋਂ ਗਿਣ ਗਿਣ ਕੇ ਰੱਖੇ ਜਾ ਰਹੇ ਸੀ ਚਿਣ ਕੇ, ਜਿਹੜੀਆਂ ਕਿ ਤਸਵੀਰਾਂ ਵੀ ਸਭ ਦੇ ਸਾਹਮਣੇ ਆਈਆਂ ਨੇ, ਤਾਂ ਟੇਬਲ ਛੋਟੇ ਪੈ ਗਏ ਸੀ ਘਰ ਦੇ ਵਿੱਚ ਨੋਟ ਰੱਖਣ ਦੇ ਲਈ। ਜ਼ਮੀਨ ਦੇ ਉੱਤੇ ਨੋਟਾਂ ਦੀਆਂ ਗੱਟੀਆਂ ਨੇ ਜਿਹੜੀਆਂ ਗੁੱਟੀਆਂ, ਉਹ ਵਿਛਾਉਣੀਆਂ ਪੈ ਗਈਆਂ। ਤਾਂ ਇੰਨਾ ਕੈਸ਼ ਨਿਕਲਿਆ, ਸੱਤ ਕਰੋੜ ਤੋਂ ਵੱਧ ਗਿਣਤੀ ਹੈ ਜਿਹੜੀ ਕੈਸ਼ ਦੀ ਹੁਣ ਤੱਕ ਦੱਸੀ ਗਈ ਹੈ ਮਿਲੀ ਜਾਣਕਾਰੀ ਦੇ ਵੇਰਵਿਆਂ ਮੁਤਾਬਕ। ਤੇ ਜਿਹੜਾ ਗੋਲਡ ਸੀ ਉਹ ਵੀ ਕਿਹੜੀ ਜਗ੍ਹਾ ਲੁਕੋ ਕੇ ਰੱਖਿਆ ਹੋਇਆ ਸੀ ਔਰ ਕਿਹੜੀ ਕਿਹੜੀ ਅਲਮਾਰੀ ਦੇ ਵਿੱਚ ਕਿਵੇਂ ਕਿਵੇਂ ਮਿਲਿਆ, ਇਹ ਵੀ ਜਾਣਕਾਰੀ ਸਾਂਝੀ ਕਰ ਰਿਹਾ। ਤੇ ਨਾਲ ਸਭ ਤੋਂ ਅਹਿਮ ਗੱਲ, ਜਿਹੜਾ ਵਿਚੋਲਾ ਸੀ Kirshanu, ਉਸ ਦੀ ਜਦੋਂ ਡਾਇਰੀ ਤੇ ਦਸਤਾਵੇਜ਼ ਬਰਾਮਦ ਕੀਤੇ ਗਏ ਤੇ ਇੱਕੀ ਲੱਖ ਰੁਪਈਆ ਉਸ ਤੋਂ ਵੀ ਕੈਸ਼ ਬਰਾਮਦ ਹੋਇਆ, ਤਾਂ ਉਸ ਦੀ ਡਾਇਰੀ ਦੇ ਵਿੱਚੋਂ ਵੀ ਰਾਜ਼ ਖੁੱਲੇ ਨੇ। ਤਾਂ DIG Bhullar ਦੇ ਉਸ ਵਿਚੋਲੇ ਦੀ, ਜਿਹੜਾ ਕਿ ਰਿਸ਼ਵਤਖੋਰੀ ਦਾ ਪੈਸੇ ਦਾ ਲੈਣ ਦੇਣ ਵਿੱਚੋਂ ਪੈ ਕੇ ਕਰਵਾਉਂਦਾ ਸੀ, ਉਸ ਦੀ ਡਾਇਰੀ ਦੇ ਵਿੱਚੋਂ ਇਹ ਪਤਾ ਲੱਗਦਾ ਹੈ ਰਿਪੋਰਟਾਂ ਦੇ ਮੁਤਾਬਕ ਕਿ ਕੱਲਾ ਉਸ ਕਬਾੜੀਏ ਤੋਂ ਹੀ ਨਹੀਂ ਜਿਹੜਾ ਕਿ ਆਕਾਸ਼ ਬੱਤਾ ਸ਼ਿਕਾਇਤਕਰਤਾ ਬਣਿਆ ਇਸ ਕੇਸ ਵਿੱਚ, ਜਿਸ ਕਰਕੇ ਸ਼ਿਕੰਜੇ ਦੇ ਵਿੱਚ ਆ ਗਏ ਪੰਜਾਬ ਪੁਲਿਸ ਦੇ ਅਧਿਕਾਰੀ ਰੋਪੜ ਰੇਂਜ DIG Harcharan Singh Bhullar, ਉਸ ਦੇ ਵਿੱਚ ਹੋਰ ਸ਼ਰਾਬ ਕਾਰੋਬਾਰੀ ਤੇ ਹੋਰ ਕਈ ਬਿਲਡਰ ਆ ਜਿਹੜੇ, ਉਹਨਾਂ ਦੇ ਵੇਰਵੇ ਵੀ ਉਸ ਡਾਇਰੀ ਦੇ ਵਿੱਚ ਮਿਲੇ ਨੇ। ਉਸ ਬਾਰੇ ਵੀ ਜਾਣਕਾਰੀ ਸਾਂਝੀ ਕਰਦੇ ਆ। ਪਹਿਲਾਂ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਨੋਟ ਨਹੀਂ ਸਾਂਭਣ ਦੀ ਜਗ੍ਹਾ ਮਿਲੀ ਘਰ ਦੇ ਵਿੱਚ। ਪੰਜ ਥਾਵਾਂ ਤੋਂ ਹੁਣ ਤੱਕ ਦੱਸਿਆ ਗਿਆ ਕਿ ਡੀਆਈਜੀ ਨੇ ਵੱਖੋ ਵੱਖਰੀਆਂ ਆਪਣੇ ਘਰ ਦੇ ਵਿੱਚ ਬਣੀਆਂ ਪੰਜ ਥਾਵਾਂ 'ਚ ਨੋਟ ਆ ਜਿਹੜੇ ਤੇ ਗੋਲਡ ਲੁਕੋ ਕੇ ਰੱਖਿਆ ਸੀ। ਸੋਫੇ ਦੇ ਅੰਦਰ ਵੀ ਜਿਹੜਾ ਲੁਕੋ ਕੇ ਰੱਖਿਆ ਸੀ ਔਰ ਇਸ ਤਰ੍ਹਾਂ ਅਲਮੀਰਾ ਦੇ ਅੰਦਰ ਵੀ ਜਿਹੜਾ ਆ ਕੈਸ਼ ਤੇ ਗੋਲਡ ਲੁਕੋ ਕੇ ਰੱਖਿਆ ਸੀ। ਹਾਲਾਂਕਿ ਆਮ ਤੌਰ ਦੇ ਉੱਤੇ ਜਦੋਂ ਵੀ ਕੋਈ ਲੋਕਰ ਦੇ ਵਿੱਚ ਚੀਜ਼ਾਂ ਪਈਆਂ ਹੁੰਦੀਆਂ, ਉਸ ਦਾ ਰਿਕਾਰਡ ਸਾਰਾ ਜਿਹੜਾ ਉਹ ਲੋਕਰ ਦਾ ਬਿਲਕੁਲ ਰਸੀਦੀ ਰੂਪ ਦੇ ਵਿੱਚ ਹੁੰਦਾ। ਤਾਂ ਜਿਹੜਾ ਇਸ ਤਰ੍ਹਾਂ ਦਾ ਮਾਲ ਹੁੰਦਾ, ਉਹ ਤੁਸੀਂ ਸਭ ਜਾਣਦੇ ਹੋ ਕਿ ਉਸ ਨੂੰ ਲੁਕਾਉਣ ਦੇ ਵਾਸਤੇ ਸਾਰਾ ਕੁਝ ਕਾਗਜ਼ਾਂ ਵਿੱਚ ਨਹੀਂ ਬਲਕਿ ਕਾਗਜ਼ਾਂ ਤੋਂ ਬਿਨਾਂ ਆਸੇ-ਪਾਸੇ ਕੀਤਾ ਜਾਂਦਾ। ਤਾਂ ਇੱਕ ਇੱਕ ਸੌ ਅੱਠ ਸ਼ਰਾਬ ਦੀਆਂ ਜਿਹੜੀਆਂ ਮਹਿੰਗੀਆਂ ਬੋਤਲਾਂ ਵੀ ਲੱਭੀਆਂ ਨੇ, ਜਿਸ ਦੇ ਵਿੱਚ ਵਿਦੇਸ਼ੀ ਸ਼ਰਾਬ ਦੀਆਂ ਬੋਤਲਾਂ ਵੀ ਸ਼ਾਮਲ ਨੇ ਔਰ ਕੁਝ ਬੋਤਲਾਂ ਤਾਂ ਐਸੀਆਂ ਨੇ ਵਿੱਚੋਂ ਦੱਸਿਆ ਗਿਆ ਜਿਹੜੀਆਂ ਸੀਬੀਆਈ ਨੇ ਬਰਾਮਦ ਕੀਤੀਆਂ, ਜਿਸ ਦੀ ਕੀਮਤ ਇੱਕ ਇੱਕ ਬੋਤਲ ਦੀ ਪੰਜਾਹ ਹਜ਼ਾਰ ਤੋਂ ਵੱਧ ਹੈ, ਔਰ ਜਿਹੜੀਆਂ ਕੀਮਤੀ ਘੜੀਆਂ ਮਿਲੀਆਂ ਨੇ ਉਹਨਾਂ ਦੀ ਕੀਮਤ ਆ ਜਿਹੜੀ ਲੱਖਾਂ ਦੇ ਵਿੱਚ ਵੀ ਹੈ ਕੁਝ ਘੜੀਆਂ ਦੀ। ਤਾਂ ਇਸ ਤਰੀਕੇ ਦੇ ਨਾਲ ਲਗਜ਼ਰੀ ਤੇ ਨਵਾਬੀ ਸ਼ੌਕ ਜਿਹੜੇ ਪਾਲ ਰੱਖੇ ਸੀ DIG Bhullar ਨੇ, ਉਹ ਹੁਣ ਪਤਾ ਲੱਗ ਰਿਹਾ ਕਿ ਉਹ ਸ਼ੌਕ ਜਿਹੜੇ ਮਹਿੰਗੇ ਮਹਿੰਗੇ ਔਰ ਇੱਕ ਫਾਰਮ ਹਾਊਸ ਜਿਹੜਾ ਸਮਰਾਲਾ 'ਚ ਦੱਸਿਆ ਜਾਂਦਾ ਜਾਂ ਹੋਰ ਕਈ ਥਾਵਾਂ ਟਿਕਾਣਿਆਂ ਤੇ ਘਰ ਬਣਾਏ ਨੇ, ਜਿਵੇਂ ਚੰਡੀਗੜ੍ਹ ਵੀ ਰਿਹਾਇਸ਼ ਹੈ, ਤਾਂ ਹੋਰ ਕਿੱਥੇ ਕਿੱਥੇ ਜਾਇਦਾਦਾਂ ਨੇ, ਇਸ ਦੇ ਨੂੰ ਲੈ ਕੇ ਸੀਬੀਆਈ ਨੇ ਅੱਗੇ ਹੋਰ ਜਿਹੜੀ ਹੈ ਜਾਂਚ ਪੜਤਾਲ ਕਰਨੀ ਹੈ। ਪਰ ਇੱਥੇ ਇੱਕ ਜਾਣਕਾਰੀ ਇਹ ਵੀ ਦੇ ਦਈਏ ਕਿ ਜਿਹੜਾ ਕੁਝ ਵੀ ਲੱਭਿਆ ਉਸ ਨੂੰ ਲੈ ਕੇ ਸੀਬੀਆਈ ਨੇ ਸਾਰੇ ਦਾ ਸਾਰਾ ਸਮਾਨ ਸੀਬੀਆਈ ਦੇ ਦਫ਼ਤਰ ਜਿਹੜਾ ਕੱਲ ਹੀ ਲੈ ਆਂਦਾ ਸੀ, ਤੁਹਾਡੇ ਨਾਲ ਤਸਵੀਰ ਵੀ ਸਾਂਝੀ ਕੀਤੀ ਸੀ, ਤੇ ਹੁਣ ਭਾਵੇਂ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ, ਪਰ ਇਸ ਦੇ ਨਾਲ ਹੀ ਜਿਹੜਾ ਕੁਝ ਲੱਭਿਆ ਉਸ ਦੇ ਬਾਰੇ ਜਾਣਕਾਰੀ ਇਹ ਮਿਲਦੀ ਹੈ, ਸੀਬੀਆਈ ਦੀ ਟੀਮ ਨੇ ਦੇ ਨਾਲ ਸੰਬੰਧਿਤ ਜਿਹੜੇ ਜਾਣਕਾਰ ਨੇ, ਸੂਤਰ ਨੇ, ਉਹ ਦੱਸਦੇ ਨੇ ਕਿ ਡੀਆਈਜੀ ਨੇ ਬੈੱਡਰੂਮ ਦੇ ਵਿੱਚ ਵੀ ਜਿਹੜਾ ਸੋਫਾ ਸੈੱਟ ਵੀ ਹੁੰਦਾ ਔਰ ਹੋਰ ਬਣੇ ਜਿਹੜੇ ਆਸੇ-ਪਾਸੇ ਬਾਕਸ ਹੁੰਦੇ ਨੇ, ਹਰ ਪਾਸੇ ਕੈਸ਼ ਰੱਖਿਆ ਸੀ। ਚਾਰ ਪੰਜ ਥਾਵਾਂ ਐਸੀਆਂ ਸੀ ਘਰ ਦੇ ਵਿੱਚ ਜਿੱਥੇ ਕੈਸ਼ ਲੁਕੋ ਕੇ ਰੱਖਿਆ ਸੀ, ਔਰ ਕੈਸ਼ ਇੰਨਾ ਜ਼ਿਆਦਾ ਜਦੋਂ ਗਿਣਨ ਲੱਗੇ ਸੀਬੀਆਈ ਦੀ ਟੀਮ ਵਾਲੇ ਤਾਂ ਫਰਸ਼ ਤੇ ਰੱਖਣਾ ਪੈ ਗਿਆ, ਟੇਬਲ ਘੱਟ ਪੈ ਗਏ, ਇੰਨਾ ਕੈਸ਼ ਸੀ। ਡੀਆਈਜੀ ਦੇ ਸਮਾਨ ਦੀਆਂ ਦੋ ਅਲਮਾਰੀਆਂ ਐਸੀਆਂ ਸੀ ਜਿਸ ਦੇ ਵਿੱਚ ਗੋਲਡ ਲੁਕੋ ਕੇ ਰੱਖਿਆ ਹੋਇਆ ਸੀ ਸਾਈਡ ਤੇ ਕਰਕੇ। ਇਹ ਨਹੀਂ ਕਿ ਜਿਹੜਾ ਇੱਕ ਅਲਮੀ ਜਿਹੜੀਆਂ ਅਲਮਾਰੀਆਂ ਹੁੰਦੀਆਂ ਨੇ ਜਿਸ ਵਿੱਚ ਸਭ ਦੇ ਹੀ ਆਪਣਾ ਆਪਣਾ ਸਮਾਨ ਸਾਂਭਿਆ ਹੁੰਦਾ ਘਰਾਂ ਦੇ ਵਿੱਚ, ਇਸ ਵਿੱਚ ਕੋਈ ਦੋ ਰਾਵਾਂ ਨਹੀਂ, ਪਰ ਜਿਹੜੀਆਂ ਦੋ ਅਲਮਾਰੀਆਂ ਉਹ ਵੀ ਦੱਸੀਆਂ ਗਈਆਂ ਨੇ ਜਿਹੜੀਆਂ ਆਸੇ-ਪਾਸੇ ਰੱਖੀਆਂ ਹੋਈਆਂ ਸੀ, ਜਿਵੇਂ ਕਿ ਸਟੋਰ ਦੇ ਉਸ ਕੋਨੇ ਦੇ ਵਿੱਚ ਜਿੱਥੇ ਪਤਾ ਹੀ ਨਹੀਂ ਲੱਗੇ ਕਿ ਇੱਥੇ ਵੀ ਗੋਲਡ ਜਾਂ ਕੈਸ਼ ਹੋ ਸਕਦਾ ਹੈ, ਇਹ ਵੀ ਜਾਣਕਾਰੀ ਮਿਲਦੀ ਹੈ। ਹੁਣ DIG Bhullar ਦੀ ਇੱਕ ਮਹੀਨੇ ਦੀ ਜਿਹੜੀ ਸੈਲਰੀ ਹੈ ਉਹ ਕਰੀਬ-ਕਰੀਬ ਢਾਈ ਲੱਖ ਰੁਪਈਆ ਬਣਦੀ ਹੈ, ਪਰ ਉਸ ਹਿਸਾਬ ਦੇ ਨਾਲ ਜਿੰਨਾ ਕੈਸ਼ ਮਿਲਿਆ ਤੇ ਗੋਲਡ ਮਿਲਿਆ ਉਹ ਕਾਫੀ ਜ਼ਿਆਦਾ ਆਮਦਨ ਦੇ ਸਰੋਤਾਂ ਤੋਂ ਕਿਤੇ ਜ਼ਿਆਦਾ ਵੱਧ ਮਿਲ ਗਿਆ, ਔਰ ਇਸੇ ਕਰਕੇ ਹੀ ਸਮਰਾਲਾ ਦੇ ਵਿੱਚ ਫਾਰਮ ਹਾਊਸ ਤੇ ਸ਼ਰਾਬ ਦੀਆਂ ਬੋਤਲਾਂ ਤੇ ਹੋਰ ਪੰਜਾਹ ਹਜ਼ਾਰ ਰੁਪਏ ਦੀ ਕੀਮਤ ਤੱਕ ਦੀਆਂ ਬੋਤਲਾਂ ਜਿਹੜੀਆਂ ਮਿਲੀਆਂ ਨੇ। ਸੀਬੀਆਈ ਨੇ DIG Bhullar ਤੇ Kirshanu ਨੂੰ ਸੋਲਾਂ ਅਕਤੂਬਰ ਨੂੰ ਗ੍ਰਿਫਤਾਰ ਕੀਤਾ ਸੀ ਤੇ ਮੰਡੀ ਗੋਬਿੰਦਗੜ੍ਹ ਦੇ ਸਕ੍ਰੈਪ ਕਾਰੋਬਾਰੀ ਹੈ ਜਿਹੜਾ ਆਕਾਸ਼ ਬੱਤਾ, ਉਸ ਦੀ ਸ਼ਿਕਾਇਤ ਤੇ ਅੱਠ ਲੱਖ ਰੁਪਈਆ ਰਿਸ਼ਵਤ ਮੰਗਣ ਦੇ ਦੋਸ਼ ਵਿੱਚ ਔਰ ਉਸ ਤੋਂ ਬਾਅਦ ਸੈਕਟਰ ਇੱਕੀ ਤੋਂ ਫੜਿਆ ਗਿਆ ਸੀ Kirshanu ਨੂੰ। ਫਿਰ ਸੀਬੀਆਈ ਨੇ ਨਾਲ ਲਿਜਾ ਕੇ ਡੀਆਈਜੀ ਨੂੰ ਰੰਗੇ ਹੱਥੀਂ ਗ੍ਰਿਫਤਾਰ ਕਰਵਾਇਆ ਸੀ, ਟਰੈਪ ਲਗਾ ਕੇ ਪੂਰੀ ਤਰ੍ਹਾਂ। ਤਾਂ ਹੁਣ ਡੀਆਈਜੀ ਤੇ Kirshanu ਨੂੰ ਚੰਡੀਗੜ੍ਹ ਸਪੈਸ਼ਲ ਸੀਬੀਆਈ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਪਰ ਇਹ ਵੀ ਪਤਾ ਲੱਗਦਾ ਹੈ ਜਿਹੜੇ ਕਿ ਸੀਬੀਆਈ ਦੇ ਨਾਲ ਸੰਬੰਧਿਤ ਟੀਮ ਦੇ ਅਧਿਕਾਰੀ ਜਾਂਦੇ ਨੇ, ਉਹ ਕਹਿੰਦੇ ਨੇ ਕਿ ਸੈਕਟਰ ਚਾਲੀ ਵਾਲੀ ਕੋਠੀ ਦੇ ਵਿੱਚ ਸੀਬੀਆਈ ਨੂੰ ਜਿਹੜਾ ਸੱਤ ਕਰੋੜ ਤੋਂ ਵੱਧ ਕੈਸ਼ ਮਿਲਿਆ, ਪੰਜ ਪੰਜ ਸੌ ਦੇ ਨੋਟ ਹੀ ਸੀ ਸਾਰੇ, ਔਰ ਉਹਨਾਂ ਗੁੱਟੀਆਂ ਦੇ ਰੱਖਣ ਲਈ ਟੇਬਲ ਛੋਟੇ ਪੈ ਗਏ ਤੇ ਜ਼ਮੀਨ ਦੇ ਉੱਤੇ ਨੋਟ ਵਿਛਾ ਕੇ ਗਿਣਤੀ ਕਰਨੀ ਪਈ, ਜਿਹੜੀਆਂ ਨੋਟ ਗਿਣਨ ਵਾਲੀਆਂ ਤਿੰਨ ਮਸ਼ੀਨਾਂ ਮੰਗਵਾਉਣੀਆਂ ਪੈ ਗਈਆਂ ਸੀ। ਔਰ ਰੋਲੈਕਸ ਤੇ ਰਾਡੋ ਦੀਆਂ ਘੜੀਆਂ ਨੇ ਜਿਨ੍ਹਾਂ ਦੀ ਕੀਮਤ ਦੋ ਤੋਂ ਪੰਜ ਲੱਖ ਰੁਪਏ ਦੱਸੀ ਜਾਂਦੀ ਹੈ, ਉਹ ਘੜੀਆਂ ਵੀ ਸ਼ਾਮਲ ਨੇ, ਔਰ ਉਹ ਘੜੀਆਂ ਦੇ ਬਾਰੇ ਵੀ ਜਿਹੜਾ ਹੈ ਜਾਣਕਾਰੀ ਮਿਲੀ ਹੈ। ਇਸੇ ਕਰਕੇ ਉਹ ਤਸਵੀਰ ਆ ਜਿਹੜੀ ਘੜੀਆਂ ਦੀ ਵੀ ਤੁਸੀਂ ਦੇਖ ਰਹੀ ਹੋਣੀ, ਜਿਸ ਵਿੱਚ ਕੀਮਤੀ ਘੜੀਆਂ ਨੇ ਜਿਹੜੀਆਂ। ਹੁਣ ਇਸ ਦੇ ਬਾਰੇ ਜੇਕਰ ਦੂਜਾ ਪੱਖ ਵੇਖਿਆ ਜਾਵੇ, ਜਿਹੜਾ ਇੰਨਾ ਕੁਝ ਮਿਲਿਆ, ਇਹ ਤਾਂ ਆਪਣੇ ਮੂੰਹੋਂ ਬੋਲਦੀਆਂ ਤਸਵੀਰਾਂ ਨੇ, ਪਰ DIG Bhullar ਦਾ ਕੀ ਕਹਿਣਾ ਸੀ ਕੱਲ ਜਦੋਂ ਪੇਸ਼ ਕੀਤਾ ਜਾਣਾ ਸੀ ਅਦਾਲਤ ਦੇ ਵਿੱਚ, ਤੇ ਉੱਥੇ ਬਹੁਤ ਹੀ ਕੁਝ ਹੀ ਜਿਹੜਾ ਸਕਿੰਟਾਂ ਦੀ ਗੱਲ ਕਹਿ ਸਕਦੇ ਆ, ਉਸ ਦੇ ਵਿੱਚ ਉਹ ਕਹਿ ਗਏ ਕਿ ਮੈਂ ਕੋਰਟ ਦੇ ਵਿੱਚ ਵਿਸ਼ਵਾਸ ਰੱਖਦਾ, ਮੈਨੂੰ ਕੋਰਟ ਇਨਸਾਫ ਦੇਵੇਗੀ, ਮੈਂ ਹਰ ਸਵਾਲ ਦਾ ਜਵਾਬ ਦੇਵਾਂਗਾ। ਇਹ ਕਿਸ ਦੇ ਸ਼ਬਦ ਸੀ? ਡੀਆਈਜੀ ਰੋਪੜ ਰੇਂਜ, ਜਿਹੜੇ ਕਿ ਇਸ ਭ੍ਰਿਸ਼ਟਾਚਾਰ ਦੇ ਜਾਲ ਦੇ ਵਿੱਚ ਫਸ ਗਏ ਨੇ ਪੂਰੀ ਤਰ੍ਹਾਂ। ਉਹਨਾਂ ਨੇ ਸ਼ਬਦ ਕਹੇ ਕਿ ਮੈਨੂੰ ਉਮੀਦ ਹੈ, ਆਸ ਹੈ ਕਿ ਕੋਰਟ ਇਨਸਾਫ ਕਰੇਗੀ ਤੇ ਮੈਂ ਹਰ ਇੱਕ ਸਵਾਲ ਦਾ ਜਵਾਬ ਦੇਵਾਂਗਾ। ਹੁਣ ਇਸ ਸਵਾਲ ਦਾ ਜਵਾਬ ਕੀ ਹੋਵੇਗਾ ਹਰਚਰਨ ਸਿੰਘ ਭੁੱਲਰ ਕੋਲ, ਕਿ ਜਿਹੜਾ ਤੁਹਾਡਾ ਵਿਚੋਲਾ ਸੀ ਉਸ ਦੀ ਡਾਇਰੀ ਦੇ ਵਿੱਚੋਂ ਵੀ ਕਈ ਰਾਜ ਨੇ। ਕੱਲਾ ਸਕ੍ਰੈਪ ਕਾਰੋਬਾਰੀ ਨਹੀਂ, ਆਕਾਸ਼ ਬੱਤਾ ਹੀ ਨਹੀਂ ਜਿਸ ਨੇ ਸ਼ਿਕਾਇਤ ਦਿੱਤੀ, ਹੋਰ ਵੀ ਕਈ ਜਿਹੜੇ ਨੇ ਡੀਲਰ ਤੇ ਹੋਰ ਜਿਹੜੇ ਬਿਲਡਰ ਨੇ, ਉਸ ਤਰ੍ਹਾਂ ਦੀਆਂ ਵੀ ਗੱਲਾਂ ਸਾਹਮਣੇ ਆਈਆਂ ਨੇ ਉਸ ਡਾਇਰੀ ਦੇ ਵਿੱਚੋਂ। ਇਸ ਗੱਲ ਦਾ ਜਵਾਬ DIG Bhullar ਕਿਵੇਂ ਦੇਣਗੇ ਕਿ ਜਿਹੜਾ ਇੰਨਾ ਕੈਸ਼ ਮਿਲਿਆ ਉਹ ਕਿੱਥੋਂ ਆ ਗਿਆ, ਉਸ ਦਾ ਉਹ ਕੀ ਕਰਨ ਜਾ ਰਹੇ ਸੀ ਔਰ ਲੁਕੋ ਕੇ ਕਿਉਂ ਰੱਖਣਾ ਪੈ ਗਿਆ? ਮੰਨਿਆ ਕਿ ਵੱਡਿਆਂ ਘਰਾਂ ਦੇ ਵਿੱਚ ਕੈਸ਼ ਹੋ ਸਕਦਾ ਹੈ ਕੋਈ ਪ੍ਰਾਪਰਟੀ ਖਰੀਦਣ ਦੇ ਲਈ, ਜਾਇਦਾਦ ਖਰੀਦਣ ਦੇ ਲਈ, ਪਰ ਲੁਕੋ ਕੇ ਰੱਖਣ ਦੀ ਜ਼ਰੂਰਤ ਨਹੀਂ ਹੁੰਦੀ ਉਸ ਨੂੰ, ਉਹ ਸਾਹਮਣੇ ਪਿਆ ਹੁੰਦਾ। ਇਸ ਦਾ ਜਵਾਬ ਉਹ ਕਿਵੇਂ ਦੇਣਗੇ? ਹੋਰ ਤਮਾਮ ਸਵਾਲ ਨੇ। ਡੇਢ ਕਿਲੋ ਤੋਂ ਵੱਧ ਦਾ ਜਿਹੜਾ ਸੋਨਾ ਦੱਸਿਆ ਗਿਆ ਕਿ ਬਰਾਮਦ ਹੋਇਆ, ਇਹ ਇੰਨਾ ਸੋਨਾ ਆਇਆ ਤੇ ਆਇਆ ਕਿੱਥੋਂ? ਕੀ ਉਹਨਾਂ ਦੀ ਢਾਈ ਲੱਖ ਰੁਪਈਆ ਤਨਖਾਹ ਕਦੋਂ ਤੋਂ ਉਹਨਾਂ ਨੂੰ ਮਿਲਣ ਲੱਗੀ, ਔਰ ਢਾਈ ਲੱਖ ਰੁਪਈਏ ਦੀ ਤਨਖਾਹ ਵਾਲਾ ਜਿਹੜਾ ਚੰਡੀਗੜ੍ਹ ਦੇ ਵਿੱਚ ਉਸ ਦੀ ਰਿਹਾਇਸ਼ ਹੋਵੇ, ਕਿ ਉਸ ਦੇ ਖਰਚੇ ਪੂਰੇ ਹੋ ਜਾਂਦੇ ਨੇ? ਇਹ ਸਾਰੀਆਂ ਗੱਲਾਂ ਦੇ ਸਵਾਲਾਂ ਦੇ ਜਵਾਬ ਉਹਨਾਂ ਨੇ ਕਹਿ ਤਾਂ ਦਿੱਤਾ, ਦਾਅਵਾ ਤਾਂ ਕਰ ਦਿੱਤਾ ਕਿ ਮੈਂ ਜਵਾਬ ਦਿਆਂਗਾ, ਪਰ ਜਵਾਬ ਦੇਣਗੇ ਕਿਹੜੇ ਤਰੀਕੇ ਨਾਲ, ਕਿਹੜੇ ਢੰਗ ਦੇ ਨਾਲ, ਇਹ ਹਾਲੇ ਕਹਿਣਾ ਮੁਸ਼ਕਲ ਹੈ, ਇਹ ਉਹਨਾਂ ਉੱਤੇ ਨਿਰਭਰ ਕਰਦਾ ਹੈ। ਹੁਣ ਗੱਲ ਕਰਦੇ ਹਾਂ ਅਗਲੀ, ਜੋ ਕਿ ਉਸ ਦਾ ਵਿਚੋਲਾ ਸੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੰਜਾਬ ਵਿਜੀਲੈਂਸ ਬਿਊਰੋ ਨੂੰ ਜਿਹੜੀ ਸ਼ਿਕਾਇਤ ਨਹੀਂ ਦਿੱਤੀ ਗਈ, ਸਿੱਧਾ ਸੀਬੀਆਈ ਨੂੰ, ਕਿਉਂ? ਕਿਉਂਕਿ ਭਰੋਸਾ ਟੁੱਟ ਚੁੱਕਾ ਸੀ। ਹਾਲਾਂਕਿ ਵਿਰੋਧੀ ਧਿਰਾਂ ਦੇ ਵਿੱਚੋਂ ਕਿਸੇ ਲੀਡਰ ਨੂੰ ਦਿਨ ਦਿਹਾੜੇ ਚੱਕਣਾ ਹੋਵੇ ਜਾਂ ਅੱਧੀ ਰਾਤ ਨੂੰ, ਤੇ ਵਿਜੀਲੈਂਸ ਛਾਪੇਮਾਰੀ ਕਰਨ ਲੱਗਿਆਂ ਗੁਰੇਜ਼ ਨਹੀਂ ਸੀ ਕਰਦੀ ਸਰਕਾਰ ਦੇ ਇਸ਼ਾਰੇ ਤੇ। ਇੱਥੋਂ ਤੱਕ ਕਿ ਸਰਕਾਰ ਦੇ ਕਈ ਵਿਧਾਇਕ ਵੀ ਰੰਗੇ ਹੱਥੀਂ ਫੜੇ ਗਏ ਨੇ, ਉਹਨਾਂ ਨੂੰ ਵੀ ਚੁੱਕਿਆ ਗਿਆ ਵਿਜੀਲੈਂਸ ਵੱਲੋਂ, ਪਰ DIG ਹਰਚਰਨ ਸਿੰਘ ਭੁੱਲਰ ਨੂੰ ਹੱਥ ਨਹੀਂ ਪਾਇਆ ਗਿਆ। ਕੀ ਸ਼ਿਕਾਇਤ ਨਹੀਂ ਸੀ ਆਈ? ਇਸ ਦੇ ਬਾਰੇ aam aadmi party ਦੇ ਵੱਡੇ ਵੱਡੇ ਲੀਡਰ ਚੁੱਪ ਬੈਠੇ ਨੇ, ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਜਵਾਬ ਕੀ ਦਈਏ। ਅਸੀਂ ਤਾਂ ਭ੍ਰਿਸ਼ਟਾਚਾਰ ਵਿਰੋਧੀ ਬੜੀ ਮੁਹਿੰਮ ਤਗੜੀ ਚਲਾਈ ਸੀ, ਪ੍ਰਚਾਰ ਵੀ ਖੂਬ ਕੀਤਾ, ਪਰ ਅਸੀਂ ਇੱਥੇ ਮਾਰ ਖਾ ਗਏ। ਇਸੇ ਕਰਕੇ ਉਸ ਦਾਅਵੇ ਦੀ ਫੂਕ ਨਿਕਲ ਗਈ ਸੀਬੀਆਈ ਦੀ ਇਸ ਛਾਪੇਮਾਰੀ ਨਾਲ, ਇਸ ਕਾਰਵਾਈ ਦੇ ਨਾਲ। ਹੁਣ ਗੱਲ ਕਰਦੇ ਜਿਹੜਾ ਵੱਡਾ ਖੁਲਾਸਾ ਹੋ ਰਿਹਾ ਹੈ ਕਿ ਰੋਪੜ ਰੇਂਜ ਦੇ ਜਿਹੜੇ DIG ਹਰਚਰਨ ਸਿੰਘ ਭੁੱਲਰ ਦੇ ਮਾਮਲੇ ਵਿੱਚ ਖੁਲਾਸੇ ਨਵੇਂ-ਨਵੇਂ ਆ ਰਹੇ ਨੇ। ਇਸ ਮਾਮਲੇ 'ਚ ਇੱਕ ਨਵੀਂ ਗੱਲ ਇਹ ਵੀ ਸਾਹਮਣੇ ਆਈ ਹੈ ਕਿ ਭੁੱਲਰ ਦੇ ਉਸ ਵਿਚੋਲੇ ਦੀ ਇੱਕ ਡਾਇਰੀ ਤੋਂ ਪਤਾ ਲੱਗਿਆ ਕਿ ਸਿਰਫ ਸਕ੍ਰੈਪ ਡੀਲਰ ਤੋਂ ਹੀ ਨਹੀਂ, ਬਲਕਿ ਸ਼ਰਾਬ ਕਾਰੋਬਾਰੀਆਂ, ਬਿਲਡਰਾਂ ਤੇ ਪੁਲਿਸ ਅਧਿਕਾਰੀਆਂ ਤੋਂ ਵੀ ਵਸੂਲੀ ਕੀਤੀ ਜਾ ਰਹੀ ਸੀ। ਪੰਜਾਬੀ ਜਾਗਰਣ ਦੇ ਪਹਿਲੇ ਪੰਨੇ ਤੇ ਛਪੀ ਰਿਪੋਰਟ ਇਹ ਵੀ ਦੱਸ ਰਹੀ ਹੈ ਕਿ ਉਸ ਦੇ ਵਿੱਚ ਸ਼ਰਾਬ ਕਾਰੋਬਾਰੀ ਤੇ ਬਿਲਡਰ ਵੀ ਨੇ ਸ਼ਾਮਲ, ਜਿਨ੍ਹਾਂ ਤੋਂ ਵਸੂਲੀ ਕੀਤੀ ਜਾ ਰਹੀ ਸੀ। ਹੁਣ ਜਿਹੜਾ ਉਹ ਵਿਚੋਲਾ ਹੈ, ਕੀ ਉਹ ਵਸੂਲੀ ਕਰਕੇ ਕਾਰੋਬਾਰੀਆਂ ਤੋਂ, ਭਾਵੇਂ ਉਹ ਸ਼ਰਾਬ ਦੇ ਕਾਰੋਬਾਰੀ ਸੀ ਜਾਂ ਬਿਲਡਰ ਸੀ ਜਾਂ ਵੱਡੀਆਂ ਅਸਾਮੀਆਂ ਸੀ, ਉਹ ਸਿਰਫ ਹਰਚਰਨ ਸਿੰਘ ਭੁੱਲਰ ਤੱਕ ਹੀ ਪਹੁੰਚਾਉਂਦਾ ਸੀ ਨੋਟਾਂ ਦੇ ਬੈਗ, ਜਾਂ ਫਿਰ ਹੋਰ ਵੀ ਕਈ ਪੁਲਿਸ ਅਫਸਰ ਨੇ ਜਿਨ੍ਹਾਂ ਦੇ ਲਈ ਉਹ ਵਿਚੋਲੇ ਦਾ ਕੰਮ ਕਰਦਾ ਸੀ? ਹਾਲਾਂਕਿ ਸ਼ਿਕਾਇਤਕਰਤਾ ਨੇ ਤੇ ਉਸ ਨੂੰ ਪੁਲਿਸ ਅਫਸਰਾਂ ਦਾ ਬ੍ਰੋਕਰ ਤੱਕ ਦੱਸਿਆ। A B C Punjab ਤੇ ਦਿੱਤੇ ਇੰਟਰਵਿਊ ਦੇ ਵਿੱਚ ਤੁਸੀਂ ਸਭ ਨੇ ਉਹ ਸੁਣਿਆ ਹੋਣਾ। ਔਰ ਇਸ ਦੇ ਵਿੱਚ ਇਹ ਵੀ ਪਤਾ ਲੱਗਦਾ ਇਸ ਖਬਰ ਦੇ ਮੁਤਾਬਕ ਇਸ ਤੋਂ ਇਲਾਵਾ DIG Bhullar ਦੀ ਚੰਡੀਗੜ੍ਹ ਸਥਿਤ ਰਹਾਇਸ਼ ਤੋਂ ਮਿਲੀ ਜਿਹੜੀ ਨਗਦੀ ਹੈ, ਉਸ ਨੂੰ ਲੈ ਕੇ ਵੀ ਜਿਹੜੀ ਗਿਣਤੀ ਲਗਾਤਾਰ ਵੱਧ ਗਈ ਸੀ ਔਰ ਸਾਢੇ ਸੱਤ ਕਰੋੜ ਰੁਪਏ ਤੱਕ ਪੁੱਜ ਗਈ ਸੀ। ਢਾਈ ਕਿਲੋਗ੍ਰਾਮ ਸੋਨੇ ਦੇ ਗਹਿਣੇ ਤੱਕ ਦੀ ਜਿਹੜੀ ਹੈ ਉਸ ਦਾ ਨਾਪ ਤੋਲ ਪਹੁੰਚ ਗਿਆ। ਤਾਂ ਇਹ ਸਾਰੇ ਮਾਮਲੇ ਦੇ ਵਿੱਚ ਪਹਿਲਾਂ ਤਾਂ ਆ ਰਿਹਾ ਸੀ ਕਿ ਡੇਢ ਕਿਲੋ ਸੋਨਾ ਬਰਾਮਦ ਹੋਇਆ, ਫਿਰ ਹੋਰ ਜਦੋਂ ਨਾਪ ਤੋਲ ਹੋਏ ਤਾਂ ਹੋਰ ਵੱਧ ਗਈ ਉਸ ਦੀ ਜਿਹੜੀ ਹੈ ਵਜ਼ਨ ਸੋਨੇ ਦਾ। ਇਸੇ ਤਰ੍ਹਾਂ ਕੈਸ਼ ਦੀ ਗਿਣਤੀ ਵੀ ਹੋਰ ਵੱਧ ਗਈ। ਹੁਣ ਜਿਹੜੀ ਡਾਇਰੀ ਹੱਥ ਲੱਗੀ ਹੈ ਸੀਬੀਆਈ ਦੇ ਉਸ ਵਿਚੋਲੇ ਦੀ, Kirshanu ਦੀ, ਜਿਸ ਦਾ ਸਬੰਧ ਨਾਭੇ ਦੇ ਨਾਲ ਹੈ, ਜਿਸ ਦੇ ਖਾਸ ਕਰਕੇ ਕਾਂਗਰਸ ਦੇ ਦੋ ਸਾਬਕਾ ਮੰਤਰੀਆਂ ਦੇ ਨਾਲ ਬੜੀਆਂ ਨਜ਼ਦੀਕੀਆਂ ਰਹੀਆਂ ਨੇ, ਉਹ ਹੁਣ ਤਾਰਾਂ ਜੇਕਰ ਸੀਬੀਆਈ ਫਰੋਲਣ ਲੱਗ ਗਈ, ਜੋੜਨ ਲੱਗ ਗਈ ਤੇ ਕਾਫੀ ਕੁਝ ਅੱਗੇ ਜਾਏਗਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਬੇਸ਼ੱਕ ਉਸ ਵਿਚੋਲੇ ਦਾ ਕਾਂਗਰਸ ਦੇ ਵੱਡੇ ਵੱਡੇ ਲੀਡਰਾਂ ਦੇ ਨਾਲ ਸਾਥ ਰਿਹਾ ਔਰ ਕਾਂਗਰਸ ਸਰਕਾਰ ਦੇ ਵਿੱਚ ਵੀ ਉਸਨੇ ਮਲਾਈਆਂ ਬਹੁਤ ਛਕੀਆਂ ਨੇ, ਸਾਹਮਣੇ ਆ ਰਹੀਆਂ ਨੇ ਗੱਲਾਂ, ਪਰ ਇਸ ਵਾਰ aam aadmi party ਦੀ ਸਰਕਾਰ ਦੀ ਕੀ ਮਜਬੂਰੀ ਸੀ? ਸਗੋਂ ਸਰਕਾਰ ਕੋਲ ਤਾਂ ਇੱਕ ਬਹੁਤ ਚੰਗਾ ਮੌਕਾ ਸੀ ਕਿ ਜਿਹੜਾ ਵਿਚੋਲਾ ਅਫਸਰਾਂ ਦੇ ਨਾਲ ਤੇ ਹੋਰ ਲੀਡਰਾਂ ਦੇ ਨਾਲ ਵਿਚੋਲਗੀਆਂ ਕਰਦਾ ਫਿਰਦਾ, aam aadmi party ਲਈ ਬੜਾ ਸੁਨਹਿਰੀ ਮੌਕਾ ਸੀ ਕਿ ਉਸ ਨੂੰ ਦਬੋਚਣ ਦਾ, ਉਸ ਤੇ ਕਾਰਵਾਈ ਕਰਕੇ ਵਿਜੀਲੈਂਸ ਬਿਊਰੋ ਦੇ ਜ਼ਰੀਏ ਕਿ ਕਿਹੜੇ-ਕਿਹੜੇ ਉਹ ਲੀਡਰਾਂ ਲਈ, ਕਿਹੜੇ-ਕਿਹੜੇ ਅਫਸਰਾਂ ਦੇ ਲਈ ਵਿਚੋਲਗੀ ਦਾ ਕੰਮ ਕਰਦਾ ਹੈ ਪੈਸੇ ਦਾ ਲੈਣ ਦੇਣ ਕਰਵਾਉਣ ਦੇ ਲਈ। ਜੇਕਰ ਉਹ ਕਾਰਵਾਈ ਕੀਤੀ ਹੁੰਦੀ ਤਾਂ ਸਰਕਾਰ ਅੱਜ ਸਰਕਾਰ ਦੀ ਜਿਹੜੀ ਹੈ ਸਾਰੇ ਪਾਸੇ ਸ਼ਲਾਘਾ ਹੋ ਰਹੀ ਹੁੰਦੀ ਕਿ ਵਾਕਈ ਇੱਕ ਉਸ ਮੱਛੀ ਨੂੰ ਫੜ ਲਿਆ ਗਿਆ ਜਿਹੜੀ ਕਿ ਬਹੁਤ ਸਾਰੇ ਲੋਕਾਂ ਦੇ ਲਈ ਕੰਮ ਕਰਦੀ ਹੈ। ਰਿਸ਼ਵਤਖੋਰੀ ਦੇ ਵਿੱਚ ਜਿਹੜੇ ਧੱਸ ਚੁੱਕੇ ਨੇ, ਫਸ ਚੁੱਕੇ ਨੇ, ਜਾਂ ਕਹਿ ਲਓ ਕਿ ਰਿਸ਼ਵਤਖੋਰੀ ਦੀ ਦਲਦਲ ਦੇ ਵਿੱਚੋਂ ਨਿਕਲਣਾ ਨਹੀਂ ਚਾਹੁੰਦੇ, ਉਸ ਨੂੰ ਲੈ ਕੇ aam aadmi party ਦੀ ਸਰਕਾਰ ਨੂੰ ਬਹੁਤ ਸ਼ਾਬਾਸ਼ ਮਿਲਣੀ ਸੀ, ਪਰ ਉਹ ਮੌਕਾ ਖੁੰਝਾ ਲਿਆ ਤੇ ਅੱਜ ਬੋਲਣ ਲਈ ਕੋਈ ਸ਼ਬਦ ਨਹੀਂ ਮਿਲ ਰਹੇ aam aadmi party ਦੇ ਲੀਡਰਾਂ ਨੂੰ। ਉਹ ਇਸ ਕਰਕੇ ਕਿਉਂਕਿ ਉਹਨਾਂ ਨੇ ਇਸ ਮਾਮਲੇ ਵਿੱਚ ਕਾਰਵਾਈ ਭੋਰਾ ਵੀ ਨਹੀਂ ਕੀਤੀ। ਹੁਣ aam aadmi party ਦੇ ਕਈ ਟੀਵੀ ਚੈਨਲਾਂ ਤੇ ਬੁਲਾਰੇ ਵੀ ਕਹਿ ਰਹੇ ਨੇ ਕਿ ਸੀਬੀਆਈ ਦੇ ਕੋਲ ਸਿੱਧਾ ਸ਼ਿਕਾਇਤ ਗਈ ਹੈ ਇਸ ਮਾਮਲੇ ਵਿੱਚ, ਜੇਕਰ ਵਿਜੀਲੈਂਸ ਕੋਲ ਜਾਂ ਸਰਕਾਰ ਕੋਲ ਸ਼ਿਕਾਇਤ ਆਉਂਦੀ ਤਾਂ ਸਰਕਾਰ ਜ਼ਰੂਰ ਕੰਮ ਕਰਦੀ। ਤੇ ਸਰਕਾਰ ਜਿਹੜੀ ਕਿ ਗੱਲ-ਗੱਲ ਤੇ ਦਾਅਵਾ ਕਰਦੀ ਹੈ ਕਿ ਸੀਆਈਡੀ ਦੀਆਂ ਰਿਪੋਰਟਾਂ ਦੇ ਜ਼ਰੀਏ ਪਲ-ਪਲ ਦੀ ਜਾਣਕਾਰੀ ਹੁੰਦੀ ਹੈ ਮੁੱਖ ਮੰਤਰੀ ਦੇ ਦਫ਼ਤਰ ਦੇ ਕੋਲ, ਤਾਂ ਫਿਰ ਇਹ ਪਲ-ਪਲ ਦੀ ਜਾਣਕਾਰੀ ਜਿਹੜੀ ਕਿ ਰੋਪੜ ਰੇਂਜ ਔਰ ਚੰਡੀਗੜ੍ਹ ਦੇ ਨਾਲ ਪੈਂਦੀ ਰੋਪੜ ਰੇਂਜ ਹੈ, ਇਹ ਨਹੀਂ ਕਿ ਅੰਮ੍ਰਿਤਸਰ ਸੀ ਜਾਂ ਕਿਸੇ ਫਿਰੋਜ਼ਪੁਰ ਰੇਂਜ ਸੀ ਜਾਂ ਕਿਸੇ ਹੋਰ ਪਾਸੇ ਸੀ, ਕਿਸੇ ਦੂਰ ਵਾਲੀ ਰੇਂਜ ਵਿੱਚ ਨਹੀਂ ਸੀ, ਬਲਕਿ ਰੋਪੜ ਰੇਂਜ ਜਿਸ ਦੇ ਵਿੱਚ ਮੋਹਾਲੀ ਜਿਹੜਾ ਬਿਲਕੁਲ ਚੰਡੀਗੜ੍ਹ ਦੇ ਨਾਲ, ਜਿੱਥੋਂ ਸਰਕਾਰ ਦੇ ਬਹੁਤ ਦਫ਼ਤਰ ਚੱਲਦੇ ਨੇ, ਜੇਕਰ ਉੱਥੇ ਰਿਸ਼ਵਤਖੋਰੀ ਦਾ ਧੰਦਾ ਚੱਲ ਰਿਹਾ ਸੀ ਦਿਨ ਰਾਤ, ਤਾਂ ਸਰਕਾਰ ਦੀ ਸੀਆਈਡੀ ਉੱਥੇ ਕਿਉਂ ਫੇਲ ਹੋ ਗਈ? ਸਰਕਾਰ ਦੀ ਸੀਆਈਡੀ ਫੇਲ ਹੋ ਗਈ ਜਾਂ ਸੀਆਈਡੀ ਦੀਆਂ ਰਿਪੋਰਟਾਂ ਨੂੰ ਇਗਨੋਰ ਕਰਕੇ ਸਰਕਾਰ ਨੇ ਕਿਹਾ ਕਿ ਕੋਈ ਗੱਲ ਨਹੀਂ, ਚੱਲਣ ਦਿਓ ਇਹ ਧੰਦਾ? ਇਹ ਸਾਰੇ ਸਵਾਲਾਂ ਦੇ ਜਵਾਬ ਹਾਲੇ ਤੱਕ ਸਰਕਾਰ ਵੱਲੋਂ ਨਹੀਂ ਮਿਲੇ। ਹੁਣ ਮਹਿੰਗੀਆਂ ਸ਼ਰਾਬ ਦੀਆਂ ਬੋਤਲਾਂ ਮਿਲਣੀਆਂ, ਸਾਢੇ ਸੱਤ ਕਰੋੜ ਰੁਪਏ ਦਾ ਜਿਹੜਾ ਕੈਸ਼ ਮਿਲਿਆ, ਲੁਕਾਉਣ ਲਈ ਜਗ੍ਹਾ ਨਹੀਂ ਸੀ ਮਿਲ ਰਹੀ, ਜਦੋਂ ਸੀਬੀਆਈ ਨੇ ਨੋਟ ਗਿਣਨੇ ਸੀ ਤੇ ਥਾਂ ਛੋਟੀ ਪੈ ਗਈ। ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਬੜੀਆਂ ਹੈਰਾਨ ਕਰਨ ਵਾਲੀਆਂ ਨੇ। ਕੀ ਹੁਣ ਸਵਾਲ ਪੈਦਾ ਹੁੰਦਾ ਹੈ ਕਿ ਇੱਕੋ ਹੀ ਅਫਸਰ ਸੀ ਪੰਜਾਬ ਪੁਲਿਸ ਦਾ ਜਿਹੜਾ ਰਿਸ਼ਵਤਖੋਰੀ ਦੇ ਇਸ ਮਾਮਲੇ ਦੇ ਵਿੱਚ ਫਸਿਆ ਤਾਂ ਸਭ ਦੇ ਸਾਹਮਣੇ ਹੋ ਗਿਆ ਜੱਗ ਜ਼ਾਹਰ? ਹੋਰ ਕਿਹੜੇ-ਕਿਹੜੇ ਅਫਸਰ ਨੇ ਔਰ ਹੋਰ ਕਿਹੜੇ-ਕਿਹੜੇ ਅੜਿੱਕੇ ਚੜ੍ਹ ਸਕਦੇ ਨੇ? ਸੀਬੀਆਈ ਦੇ ਹੱਥ ਵੀ ਹੋਰ ਕੀ ਕੀ ਜਾਣਕਾਰੀ ਲੱਗਦੀ ਹੈ ਇਸ ਦੇ ਬਾਰੇ? ਜਿਵੇਂ ਜਿਵੇਂ ਅੱਗੇ ਇਨਵੈਸਟੀਗੇਸ਼ਨ ਜਾਰੀ ਰਹੇਗੀ, ਉਸ ਦੇ ਵਿੱਚੋਂ ਆਏ ਦਿਨ ਕੋਈ ਨਾ ਕੋਈ ਕੁਝ ਦਿਨ ਤੱਕ ਖੁਲਾਸੇ ਹੁੰਦੇ ਰਹਿਣਗੇ। ਜਿਵੇਂ ਕਿ ਸਭ ਤੋਂ ਅਹਿਮ ਦਸਤਾਵੇਜ਼ ਮਿਲਿਆ ਉਸ ਵਿਚੋਲੇ ਦੀ ਡਾਇਰੀ, ਜਿਸ ਦੇ ਵਿੱਚ ਸ਼ਰਾਬ ਕਾਰੋਬਾਰੀਆਂ ਤੇ ਬਿਲਡਰਾਂ ਤੋਂ ਵੀ ਰਕਮਾਂ ਵਸੂਲੀਆਂ ਜਾ ਰਹੀਆਂ ਸੀ ਤੇ ਉਹ ਰਕਮਾਂ ਜਾ ਕਿੱਥੇ ਰਹੀਆਂ ਸੀ? ਕਿ ਜਿਹੜਾ ਇਹ ਕੈਸ਼ ਮਿਲਿਆ ਉਹੀ ਰਕਮਾਂ ਨੇ ਜਾਂ ਹੋਰ ਅਫਸਰਾਂ ਦੇ ਘਰਾਂ ਦੇ ਵਿੱਚ ਵੀ ਜਿਹੜੀਆਂ ਰਕਮਾਂ ਨੇ? ਔਰ ਸੋਸ਼ਲ ਮੀਡੀਆ ਬੜੀਆਂ ਕਮਾਲ ਦੀਆਂ ਗੱਲਾਂ ਕਈ ਵਾਰੀ ਕਰਦਾ। ਸੋਸ਼ਲ ਮੀਡੀਆ ਤੇ ਤੁਸੀਂ ਵੀ ਪੋਸਟਾਂ ਦੇਖੀਆਂ ਹੋਣੀਆਂ, ਲੋਕ ਚੁਟਕੀ ਲੈ ਰਹੇ ਨੇ ਇਸ ਕਾਰਵਾਈ ਦੇ ਉੱਤੇ, ਕਹਿ ਰਹੇ ਨੇ ਕਿ ਇਸ ਕਾਰਵਾਈ ਦੇ ਨਾਲ ਹੁਣ ਦੀਵਾਲੀ ਦੇ ਮੌਕੇ ਕਈ ਅਫਸਰ ਤਾਂ ਤੋਹਫੇ ਬਾਹਰੋਂ ਹੀ ਮੋੜ ਰਹੇ ਆ ਕਿ ਸਾਨੂੰ ਤੋਹਫੇ ਨਹੀਂ ਚਾਹੀਦੇ, ਜਿਹੜੇ ਕਿ ਦੀਵਾਲੀ ਮੌਕੇ ਬੜੀ ਝਾਕ ਰੱਖਦੇ ਸੀ ਵੱਡੇ ਵੱਡੇ ਬਿਲਡਰਾਂ ਤੋਂ, ਕਾਰੋਬਾਰੀਆਂ ਤੋਂ ਕਿ ਦੀਵਾਲੀ ਆ ਗਈ ਹੈ ਤੇ ਹੁਣ ਤਾਂ ਸਾਨੂੰ ਕਈ ਕਈ ਮਹੀਨੇ ਕੀ ਜਿਹੜੇ ਹੈ ਉਹ ਤਨਖਾਹ ਆਪਦੀ ਵਰਤਣ ਦੀ ਲੋੜ ਹੀ ਨਹੀਂ ਹੈ, ਕਿਉਂਕਿ ਤੋਹਫੇ ਹੀ ਸੁੱਖ ਨਾਲ ਬਹੁਤ ਆ ਜਾਣੇ ਆ। ਤਾਂ ਹੁਣ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀਆਂ ਵੀ ਪੋਸਟਾਂ ਪੈ ਰਹੀਆਂ ਕਿ ਅਫਸਰ ਤਾਂ ਡਰਦੇ ਹੋਏ ਤੋਹਫੇ ਲੈਣ ਨੂੰ ਵੀ ਤਿਆਰ ਨਹੀਂ ਕਿ ਤੋਹਫਿਆਂ ਦੇ ਜ਼ਰੀਏ ਪਤਾ ਨਹੀਂ ਵਿੱਚ ਕਿਹੜੀ ਰਕਮ ਹੋਵੇ ਤੇ ਕਿਹੜਾ ਟਰੈਪ ਲੱਗਿਆ ਹੋਵੇ ਤੇ ਅਸੀਂ ਫਸ ਜਾਈਏ। ਇਸ ਕਰਕੇ ਅਫਸਰਸ਼ਾਹੀ ਦੇ ਵੀ ਜਿਹੜੇ ਆ ਹੋਸ਼ ਉੱਡੇ ਹੋਏ ਆ, ਖਾਸ ਕਰਕੇ ਉਹਨਾਂ ਦੇ ਜਿਨ੍ਹਾਂ ਨੂੰ ਝਾਕ ਰਹਿੰਦੀ ਹੈ ਮਾਇਆ ਲੈਣ ਦੀ, ਜਿਸ ਦੇ ਵਿੱਚ ਸੇਵਾ ਪਾਣੀ ਸ਼ਬਦ ਵਰਤਿਆ ਜਾਂਦਾ ਹੈ। ਔਰ ਇਸ ਦੇ ਵਿੱਚ ਵੀ ਇਹ ਤਰ੍ਹਾਂ ਸੇਵਾ ਪਾਣੀ ਤੇ ਹੋਰ ਕਈ ਸ਼ਬਦ ਵਰਤੇ ਗਏ ਕਿ ਸੇਵਾ ਪਾਣੀ ਦਾ ਇੰਤਜ਼ਾਮ ਕਰੋ, ਅੱਠ ਲੈਣੇ ਆ ਪੂਰੇ, ਇਹ ਸਾਰਾ ਕੁਝ ਐਫ ਆਈ ਆਰ ਦੇ ਵਿੱਚ ਵੀ ਦਰਜ ਹੈ। ਹੁਣ DIG Bhullar ਕੇਸ ਨਾਲ ਸੰਬੰਧਿਤ ਹੋਰ ਕੀ ਕੁਝ ਸਾਹਮਣੇ ਆਉਂਦਾ ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ, ਪਰ ਜੋ ਕੋਈ ਅਹਿਮ ਜਾਣਕਾਰੀ ਸੀ ਮੀਡੀਆ ਰਿਪੋਰਟਾਂ ਦੇ ਹਵਾਲੇ ਨਾਲ ਔਰ ਕੁਝ ਸਾਡੇ ਜਾਣਕਾਰਾਂ ਦੇ ਹਵਾਲੇ ਨਾਲ ਅਸੀਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਹੈ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।